ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਸੋ ਬਾਬਾ ਜੀ ਦੇ ਡੇਰੇ ਘੁੰਮਣ ਖੁਰਦ ਵਿਖੇ ਹਰ ਵੇਲੇ ਗੁਰਬਾਣੀ ਦਾ ਪ੍ਰਵਾਹ ਚੱਲਦਾ ਰਹਿੰਦਾ। ਇੱਕ ਪੜ੍ਹਦਾ ਸੀ ਤੇ ਬਾਕੀ ਸਾਰੇ ਸਰਵਣ ਕਰਦੇ ਸਨ। ਸੰਗਤ ਦੇ ਬੈਠਣ ਲਈ ਬਾਬਾ ਜੀ ਨੇ ਕਾਹੀ ਦੀਆਂ ਲੰਮੀਆਂ ਲੰਮੀਆਂ ਸਫਾਂ ਦੌੜੀਆਂ ਬਣਾਉਂਦੇ ਸਨ ਤੇ ਕਾਹੀ ਵੱਢਣ ਲਈ ਦਾਤਰੀਆਂ ਤੇ ਕਹੀਆਂ ਦੀ ਲੋੜ ਪੈਂਦੀ ਸੀ। ਸੋ ਬਾਬਾ ਜੀ ਦੇ ਇੱਕ ਸ਼ਰਧਾਲੂ ਨੇ ਆਪਣੇ ਮਨ ਦੀ ਰੀਝ ਸੱਧਰ ਅਤੇ ਬੜੇ ਚਾਅ ਦੇ ਪਿਆਰ ਦੇ ਨਾਲ ਪੰਜ ਦਾਤਰੀਆਂ ਬਣਾਈਆਂ ਤੇ ਉਹ ਮਨ ਵਿੱਚ ਇਹ ਸੋਚਣ ਲੱਗਾ ਕਿ ਦਾਤਰੀਆਂ ਬਾਬਾ ਜੀ ਨੂੰ ਭੇਟ ਕਰਨੀਆਂ ਹਨ, ਕਿਉਂਕਿ ਬਾਬਾ ਜੀ ਨੂੰ ਕਾਹੀ ਵੱਢਣ ਲਈ ਲੋੜ ਪੈਂਦੀ ਹੈ। ਤੇ ਉਸਨੇ ਇਹਨਾਂ ਦਾਤਰੀਆਂ ਉੱਤੇ ਸੁਨਹਿਰੇ ਰੰਗ ਦੀਆਂ ਮੇਖਾਂ ਲਗਾ ਕੇ ਤੇ ਬੜੀ ਰੀਝ ਨਾਲ ਤਿਆਰ ਕਰਵਾਈਆਂ। ਇੱਕ ਦਿਨ ਉਹ ਸ਼ਰਧਾਲੂ ਸੰਤਾਂ ਦੇ ਡੇਰੇ ਵਿੱਚ ਬੈਠਾ ਸੀ ਤੇ ਕੀ ਹੋਇਆ ਕਿ ਇੱਕ ਵਿਅਕਤੀ ਇੱਕ ਦਾਤਰੀ ਲੈ ਕੇ ਆਇਆ ਤੇ ਉਹ ਬਾਬਾ ਜੀ ਨੂੰ ਭੇਟ ਕੀਤੀ। ਪਰ ਬਾਬਾ ਜੀ ਨੇ ਉਹ ਦਾਤਰੀ ਉਸੇ ਵਕਤ ਹੀ ਉਸ ਆਦਮੀ ਨੂੰ ਮੋੜ ਦਿੱਤੀ ਤੇ ਬਾਬਾ ਜੀ ਨੇ ਬਚਨ ਕੀਤਾ ਕਿ ਅਸੀਂ ਦਾਤਰੀ ਕੀ ਕਰਨੀ ਹੈ। ਤੇ ਉਹ ਵਿਅਕਤੀ ਦਾਤਰੀ ਲੈ ਕੇ ਵਾਪਸ ਚਲਾ ਗਿਆ। ਤੇ ਇਹ ਸ਼ਰਧਾਲੂ ਜਿਸ ਨੇ ਪੰਜ ਦਾਤਰੀਆਂ ਬਣਾਈਆਂ ਸਨ, ਇਹ ਸਭ ਕੁਝ ਅੱਖੀਂ ਵੇਖ ਰਿਹਾ ਸੀ ਤੇ ਮਨ ਹੀ ਮਨ ਵਿੱਚ ਸੋਚਣ ਲੱਗਾ ਕਿ ਬਾਬਾ ਜੀ ਨੇ ਉਸ ਤੋਂ ਦਾਤਰੀਆਂ ਨਹੀਂ ਲਈਆਂ ਅਤੇ ਸ਼ਾਇਦ ਮੇਰੇ ਕੋਲੋਂ ਵੀ ਨਹੀਂ ਲੈਣਗੇ। ਉਹ ਸੋਚ ਰਿਹਾ ਸੀ ਕਿ ਮੈਂ ਤਾਂ ਬੜੀ ਰੀਝ ਤੇ ਪਿਆਰ ਨਾਲ ਮੇਖਾਂ ਲਵਾ ਕੇ ਪੰਜ ਦਾਤਰੀਆਂ ਬਣਾਈਆਂ ਹਨ ਤੇ ਜੇਕਰ ਬਾਬਾ ਜੀ ਨੇ ਮੇਰੇ ਕੋਲੋਂ ਦਾਤਰੀਆਂ ਨਾ ਲਈਆਂ ਤਾਂ ਫਿਰ ਮੇਰੀ ਰੀਝ ਪੂਰੀ ਨਹੀਂ ਹੋਵੇਗੀ। ਸ਼ਰਧਾਲੂ ਦੇ ਮਨ ਵਿੱਚ ਕੁਝ ਨਿਰਾਸ਼ਾ ਜਿਹੀ ਆ ਗਈ। ਕੁਝ ਚਿਰ ਬੈਠਣ ਮਗਰੋਂ ਉਹ ਸ਼ਰਧਾਲੂ ਸੰਗਤ ਨੂੰ ਨਮਸਕਾਰ ਕਰਕੇ ਵਾਪਸ ਆਪਣੇ ਪਿੰਡ ਚਲਿਆ ਗਿਆ।
2 ਦਿਨ ਬਾਅਦ ਉਹ ਸ਼ਰਧਾਲੂ ਫਿਰ ਬਾਬਾ ਜੀ ਦੇ ਕੋਲ ਘੁੰਮਣੀ ਆਇਆ, ਪਰ ਦਾਤਰੀਆਂ ਲੈ ਕੇ ਨਾ ਆਇਆ, ਕਿਉਂਕਿ ਉਸਦੇ ਮਨ ਵਿੱਚ ਸ਼ੰਕਾ ਸੀ ਕਿ ਬਾਬਾ ਜੀ ਨੇ ਦਾਤਰੀਆਂ ਮੋੜ ਦੇਣੀਆਂ ਹਨ। ਪਰ ਉਸ ਦੀ ਆਤਮਾ ਬਾਰ-ਬਾਰ ਤਰਲੇ ਲੈ ਰਹੀ ਸੀ ਕਿ ਕਿਤੇ ਬਾਬਾ ਜੀ ਉਹ ਦਾਤਰੀਆਂ ਉਸ ਕੋਲੋਂ ਮੰਗ ਲੈਣ ਤੇ ਪ੍ਰਵਾਨ ਕਰ ਲੈਣ। ਸ਼ਾਮ ਦਾ ਵੇਲਾ ਸੀ, ਜਦੋਂ ਉਹ ਸ਼ਰਧਾਲੂ ਆਪਣੇ ਘਰ ਨੂੰ ਵਾਪਸ ਜਾਣ ਲੱਗਾ, ਉਸ ਨੇ ਗੁਰਬਾਣੀ ਅਤੇ ਸਾਧ ਸੰਗਤ ਨੂੰ ਮੱਥਾ ਟੇਕਿਆ ਤਾਂ ਬਾਬਾ ਜੀ ਨੇ ਇੱਕ ਸੇਵਕ ਨੂੰ ਕਿਹਾ, ਜਾਓ ਉਸ ਬੰਦੇ ਨੂੰ ਸੱਦ ਕੇ ਲੈ ਕੇ ਆਓ। ਜਦੋਂ ਉਹ ਸ਼ਰਧਾਲੂ ਨੂੰ ਉਹ ਸੇਵਕ ਸੱਦਣ ਗਿਆ ਤਾਂ ਉਸ ਸ਼ਰਧਾਲੂ ਦੇ ਖੁਸ਼ੀ ਦੀ ਕੋਈ ਹੱਦ ਨਾ ਰਹੀ। ਜਦੋਂ ਉਸ ਨੂੰ ਆਵਾਜ਼ ਪਈ ਕਿ ਸੰਤਾਂ ਨੇ ਉਸ ਨੂੰ ਬੁਲਾਇਆ ਹੈ, ਤੇ ਸ਼ਰਧਾਲੂ ਸੰਤ ਜੀ ਦੇ ਲਾਗੇ ਹੋ ਕੇ ਬੈਠ ਗਿਆ ਤੇ ਬਾਬਾ ਜੀ ਬਚਨ ਕਰਨ ਲੱਗੇ, ਕਿੰਨੀਆਂ ਦਾਤਰੀਆਂ ਨੇ ਤੇਰੇ ਕੋਲ? ਜਿੰਨੀਆਂ ਵੀ ਹਨ ਸਾਰੀਆਂ ਹੀ ਲੈ ਆ, ਕੱਲ੍ਹ ਨੂੰ ਲੈ ਆਵੀਂ ਤੇ ਖੁਸ਼ ਰਹੋ। ਸੋ ਬਾਬਾ ਜੀ ਨੇ ਉਸਦੇ ਮਨ ਦੀ ਉਹ ਸੱਧਰ, ਉਹ ਪਿਆਰ ਜਾਣ ਲਿਆ, ਕਿਉਂ ਉਸ ਨੇ ਬੜੀ ਭਾਵਨਾ ਤੇ ਪ੍ਰੇਮ ਦੇ ਨਾਲ ਦਾਤਰੀਆਂ ਬਣਾਈਆਂ ਸਨ। ਸੋ ਪ੍ਰੇਮ ਭੇਟਾ ਦਰ 'ਤੇ ਪ੍ਰਵਾਨ ਹੋ ਜਾਂਦੀ ਹੈ। ਤੇ ਜਦੋਂ ਇਹ ਬਚਨ ਬਾਬਾ ਜੀ ਦੇ ਕੋਲੋਂ ਸੁਣਿਆ ਤੇ ਬੜਾ ਖੁਸ਼ ਹੋਇਆ ਤੇ ਉਹ ਮਨ ਦੇ ਵਿੱਚ ਪ੍ਰਸੰਨਤਾ ਦੇ ਨਾਲ ਇਹ ਵੀ ਸੋਚਣ ਲੱਗਾ ਕਿ ਬਾਬਾ ਜੀ ਉਸ ਦੇ ਦਿਲ ਦੀਆਂ ਜਾਣਦੇ ਹਨ, ਉਹਨਾਂ ਨੇ ਮੇਰੀ ਭਾਵਨਾ ਬੁੱਝ ਕੇ ਪੂਰੀ ਕਰ ਦਿੱਤੀ। ਸੋ ਜਦੋਂ ਵੀ ਕੋਈ ਭੇਟਾ ਕਿਤੇ ਪ੍ਰਵਾਨ ਹੋ ਜਾਵੇ ਕਿਸੇ ਵੀ ਜੀਵ ਦੀ, ਤਾਂ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਸੋ ਮਹਾਂਪੁਰਖ ਵੀ ਹਰ ਇੱਕ ਦਾ ਪਿਆਰ ਭਾਵਨਾ ਉਹ ਜਾਣਦੇ ਸਨ। ਸੋ ਜਿਹੜਾ ਵੀ ਇੱਕ ਮਨ ਇੱਕ ਚਿੱਤ ਹੋ ਕੇ ਦਰ 'ਤੇ ਆਉਂਦਾ, ਸੋ ਬਾਬਾ ਜੀ ਉਸ ਦੀ ਹਾਜ਼ਰੀ ਵੀ ਪ੍ਰਵਾਨ ਕਰਦੇ ਤੇ ਉਸ ਦੀਆਂ ਲਿਆਂਦੀਆਂ ਵਸਤਾਂ ਵੀ ਪ੍ਰਵਾਨ ਕਰ ਲੈਂਦੇ। ਤੇ ਜਿਹੜਾ ਮਨਮੁਖਾਂ ਦੀ ਤਰ੍ਹਾਂ ਉੱਪਰੇ ਉੱਪਰੇ ਮਨ ਤੋਂ ਲੈ ਕੇ ਆਉਂਦਾ, ਉਸ ਦੀ ਉਹ ਪ੍ਰੇਮ ਭੇਟਾ ਬਾਬਾ ਜੀ ਪ੍ਰਵਾਨ ਨਹੀਂ ਕਰਦੇ, ਉਸ ਨੂੰ ਵਾਪਸ ਕਰ ਦਿੰਦੇ। ਸੋ ਆਓ ਗੁਰੂ ਪਿਆਰਿਓ, ਇਸ ਤੋਂ ਆਉਂਦੀ ਹੈ ਕਿ ਜਦੋਂ ਵੀ ਆਪਾਂ ਕਿਸੇ ਮਹਾਂਪੁਰਖ ਦੇ ਕੋਲ ਜਾਈਏ, ਇੱਕ ਮਨ ਇੱਕ ਤਨ ਹੋ ਕੇ ਜਾਈਏ ਤੇ ਮਨ ਤਨ ਉਸ ਗੁਰੂ ਪਿਆਰੇ ਗੁਰਸਿੱਖ ਦੇ ਅੱਗੇ ਭੇਟ ਕਰ ਦੇਣਾ ਚਾਹੀਦਾ ਹੈ। ਸੋ ਬਾਬਾ ਜੀ ਦਾ ਬਚਨ ਸੀ ਕਿ ਭਾਈ ਮਲਪਾ ਖਾਣਿਆਂ ਦਾ ਤਿਆਗ ਕਰੋ, ਗੁਰੂ ਵਾਲੇ ਬਣੋ, ਕਿਉਂਕਿ ਸਾਧਾਂ ਨੂੰ ਦੋਸ਼ ਲੱਗਦਾ ਹੈ ਕਿ ਉਹਨਾਂ ਨੇ ਮਾਤ ਲੋਕ 'ਤੇ ਜਾ ਕੇ ਸੰਗਤਾਂ ਨੂੰ ਉਪਦੇਸ਼ ਨਹੀਂ ਕੀਤਾ ਕਿ ਮਲਪਾ ਖਾਣੇ ਛੱਡੋ। ਪਰ ਸਾਧ ਤਾਂ ਉਪਦੇਸ਼ ਕਰਦੇ ਹਨ, ਪਰ ਅਸੀਂ ਮਨਮੁਖੀ ਜੀਵ ਉਹਨਾਂ ਦੇ ਮਗਰ ਨਹੀਂ ਲੱਗਦੇ। ਸੋ ਜਿੰਨੀਆਂ ਵੀ ਬੋਟੀਆਂ ਬਾਬਾ ਜੀ ਕਹਿੰਦੇ ਸਨ ਮਾਸ ਦੀਆਂ ਖਾਵਾਂਗੇ, ਓਨੀ ਵਾਰੀ ਸਿਰ ਵਢਾਉਣਾ ਪਵੇਗਾ। ਸੋ ਭਾਈ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮਲਪਾ ਖਾਣੇ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਕਰੋ ਜੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।